ਸਾਲ 2025 ਦੇ ਪਹਿਲੇ ਹਫ਼ਤੇ ਹੀ ਵਿਧਾਇਕ ਵੱਲੋਂ ਗ੍ਰਾਂਟਾਂ ਦੀ ਲਗਾਈ ਗਈ ਝੜੀ।
ਇਹ ਵਿਸ਼ਵਾਸ ਦਿਵਾਉਣਾ ਚਾਹੁੰਦਾ ਸਾਡੇ ਸਰਪੰਚ ਸਾਹਿਬਾਨਾਂ ਨੂੰ ਕਿ ਆਹ ਸਾਲ ਬੜਾ ਵਿਕਾਸ ਦਾ ਹੋਊਗਾ। ਕੋਈ ਪਿੰਡ ਐਸਾ ਨਹੀਂ ਰਹਿਣ ਦੇਣਾ ਜਿਹਦੇ 'ਚ ਅਸੀਂ ਗ੍ਰਾਂਟ ਨਾ ਦਈਏ। ਜੋ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਕਿਹਾ, ਉਹ ਵੀ ਗ੍ਰਾਂਟ ਆਊਗੀ ਔਰ ਪਿੰਡ ਦੇ ਜੋ ਸਾਨੂੰ ਪੰਚਾਇਤਾਂ ਡਿਮਾਂਡ ਕਰਨਗੀਆਂ, ਜੋ ਵੀ ਉਹਨਾਂ ਦੀ ਮੰਗ ਹੋਊਗੀ, ਉਹਦੇ ਮੁਤਾਬਕ ਅਸੀਂ ਸਾਰਿਆਂ ਨੂੰ ਇਸ ਸਾਲ ਦੇ ਵਿੱਚ ਗ੍ਰਾਂਟਾਂ ਦੇਵਾਂਗੇ। ਨਵੇਂ ਸਾਲ ਦਾ ਤੋਹਫਾ ਦਿੰਦੇ ਹਾਂ। ਨਵੇਂ ਸਾਲ ਦੇ ਪਹਿਲੇ ਹਫਤੇ ਹੀ ਅਸੀਂ ਜਿਹੜੇ ਵਿਕਾਸ ਦੇ ਗ੍ਰਾਂਟਸ ਵੰਡੀਆਂ ਨੇ।
ਵਿਧਾਇਕ ਲਖਵੀਰ ਸਿੰਘ ਰਾਏ ਵੱਲੋਂ ਗ੍ਰਾਂਟਾਂ ਦੀ ਝੜੀ ਲਗਾ ਦਿੱਤੀ ਗਈ ਹੈ। ਇਸੇ ਲੜੀ ਦੇ ਤਹਿਤ ਵਿਧਾਇਕ ਵੱਲੋਂ ਆਪਣੇ ਦਫ਼ਤਰ ਵਿਖੇ 41 ਲੱਖ ਰੁਪਏ ਦੀਆਂ ਗ੍ਰਾਂਟਾਂ ਦੇ ਸੈਕਸ਼ਨ ਲੈਟਰ ਪੰਚਾਇਤਾਂ ਨੂੰ ਮੁਹੱਈਆ ਕਰਾਏ ਗਏ। ਇਸ ਮੌਕੇ ਵਿਧਾਇਕ ਲਖਵੀਰ ਸਿੰਘ ਰਾਏ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਇਹ ਸੰਕੇਤ ਦਿੱਤੇ ਗਏ ਨੇ ਕਿ ਆਉਣ ਵਾਲੇ 2 ਸਾਲ ਵਿਕਾਸ ਕਾਰਜਾਂ ਲਈ ਬਹੁਤ ਜ਼ਿਆਦਾ ਲਾਹੇਵੰਦ ਹੋਣ ਵਾਲੇ ਨੇ। ਇਹਨਾਂ ਸਾਲਾਂ ਵਿੱਚ ਸੂਬੇ ਦੀ ਕਾਇਆ ਕਲਪ ਕੀਤੀ ਜਾਏਗੀ। ਉਹਨਾਂ ਕਿਹਾ ਕਿ ਪੰਚਾਇਤਾਂ ਨੂੰ ਵਿਕਾਸ ਕਾਰਜਾਂ ਲਈ 41 ਲੱਖ ਰੁਪਏ ਦੀਆਂ ਗ੍ਰਾਂਟਾਂ ਸੈਕਸ਼ਨ ਲੈਟਰ ਮੁਹੱਈਆ ਕਰਾਏ ਗਏ ਨੇ। ਉਹਨਾਂ ਕਿਹਾ ਕਿ ਵੱਖ-ਵੱਖ ਪਿੰਡਾਂ ਨੂੰ ਅਲੱਗ-ਅਲੱਗ ਗ੍ਰਾਂਟਾਂ ਦਿੱਤੀਆਂ ਗਈਆਂ ਨੇ। ਉਹਨਾਂ ਨੇ ਇਹ ਵੀ ਕਿਹਾ ਕਿ ਇਹ ਤਾਂ ਸਿਰਫ ਸ਼ੁਰੂਆਤ ਹੈ, ਆਉਣ ਵਾਲੇ ਦਿਨਾਂ ਵਿੱਚ ਹੋਰ ਗ੍ਰਾਂਟਾਂ ਵੀ ਜਾਰੀ ਹੋਣਗੀਆਂ। ਵਿਕਾਸ ਕਾਰਜਾਂ ਵਿੱਚ ਕਿਸੇ ਤਰ੍ਹਾਂ ਦਾ ਸਮਝੌਤਾ ਨਹੀਂ ਕੀਤਾ ਜਾਏਗਾ।
ਅੱਜ ਅਸੀਂ ਬਲਾਕ ਸਰਹਿੰਦ ਦੇ ਸਾਡੇ ਸਰਪੰਚ ਸਾਹਿਬਾਨ ਖੜੇ ਨੇ। ਨਵੇਂ ਸਾਲ ਦਾ ਤੋਹਫਾ ਦਿੰਦੇ ਹਾਂ। ਨਵੇਂ ਸਾਲ ਦੇ ਪਹਿਲੇ ਹਫਤੇ ਹੀ ਅਸੀਂ ਜਿਹੜੇ ਵਿਕਾਸ ਦੇ ਗ੍ਰਾਂਟਸ ਵੰਡੀਆਂ ਨੇ ਔਰ 41 ਲੱਖ ਦੀਆਂ ਗ੍ਰਾਂਟਸ ਵੱਖ-ਵੱਖ ਪੰਚਾਇਤਾਂ ਨੂੰ ਦਿੱਤੀਆਂ ਨੇ। ਔਰ ਅਸੀਂ ਆਹ ਸਾਲ ਜਿਹੜਾ ਹੈਗਾ, ਮੈਂ ਇਹ ਵਿਸ਼ਵਾਸ ਦਿਵਾਉਣਾ ਚਾਹੁੰਦਾ ਸਾਡੇ ਸਰਪੰਚ ਸਾਹਿਬਾਨਾਂ ਨੂੰ ਕਿ ਆਹ ਸਾਲ ਬੜਾ ਵਿਕਾਸ ਦਾ ਹੋਊਗਾ। ਕੋਈ ਪਿੰਡ ਐਸਾ ਨਹੀਂ ਰਹਿਣ ਦੇਣਾ ਜਿਹਦੇ 'ਚ ਅਸੀਂ ਗ੍ਰਾਂਟ ਨਾ ਦਈਏ। ਜੋ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਕਿਹਾ, ਉਹ ਵੀ ਗ੍ਰਾਂਟ ਆਊਗੀ ਔਰ ਪਿੰਡ ਦੇ ਜੋ ਸਾਨੂੰ ਪੰਚਾਇਤਾਂ ਡਿਮਾਂਡ ਕਰਨਗੀਆਂ, ਜੋ ਵੀ ਉਹਨਾਂ ਦੀ ਮੰਗ ਹੋਊਗੀ, ਉਹਦੇ ਮੁਤਾਬਕ ਅਸੀਂ ਸਾਰਿਆਂ ਨੂੰ ਇਸ ਸਾਲ ਦੇ ਵਿੱਚ ਗ੍ਰਾਂਟਾਂ ਦੇਵਾਂਗੇ ਔਰ ਇਸ ਸਾਲ ਅਸੀਂ ਵਿਕਾਸ ਦਾ ਵਰ੍ਹਾ ਮਨਾਵਾਂਗੇ।
ਸਾਲ 2025 ਦੇ ਪਹਿਲੇ ਹਫ਼ਤੇ ਹੀ ਵਿਧਾਇਕ ਵੱਲੋਂ ਗ੍ਰਾਂਟਾਂ ਦੀ ਲਗਾਈ ਗਈ ਝੜੀ।
ਇਹ ਵਿਸ਼ਵਾਸ ਦਿਵਾਉਣਾ ਚਾਹੁੰਦਾ ਸਾਡੇ ਸਰਪੰਚ ਸਾਹਿਬਾਨਾਂ ਨੂੰ ਕਿ ਆਹ ਸਾਲ ਬੜਾ ਵਿਕਾਸ ਦਾ ਹੋਊਗਾ। ਕੋਈ ਪਿੰਡ ਐਸਾ ਨਹੀਂ ਰਹਿਣ ਦੇਣਾ ਜਿਹਦੇ 'ਚ ਅਸੀਂ ਗ੍ਰਾਂਟ ਨਾ ਦਈਏ। ਜੋ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਕਿਹਾ, ਉਹ ਵੀ ਗ੍ਰਾਂਟ ਆਊਗੀ ਔਰ ਪਿੰਡ ਦੇ ਜੋ ਸਾਨੂੰ ਪੰਚਾਇਤਾਂ ਡਿਮਾਂਡ ਕਰਨਗੀਆਂ, ਜੋ ਵੀ ਉਹਨਾਂ ਦੀ ਮੰਗ ਹੋਊਗੀ, ਉਹਦੇ ਮੁਤਾਬਕ ਅਸੀਂ ਸਾਰਿਆਂ ਨੂੰ ਇਸ ਸਾਲ ਦੇ ਵਿੱਚ ਗ੍ਰਾਂਟਾਂ ਦੇਵਾਂਗੇ। ਨਵੇਂ ਸਾਲ ਦਾ ਤੋਹਫਾ ਦਿੰਦੇ ਹਾਂ। ਨਵੇਂ ਸਾਲ ਦੇ ਪਹਿਲੇ ਹਫਤੇ ਹੀ ਅਸੀਂ ਜਿਹੜੇ ਵਿਕਾਸ ਦੇ ਗ੍ਰਾਂਟਸ ਵੰਡੀਆਂ ਨੇ।
ਵਿਧਾਇਕ ਲਖਵੀਰ ਸਿੰਘ ਰਾਏ ਵੱਲੋਂ ਗ੍ਰਾਂਟਾਂ ਦੀ ਝੜੀ ਲਗਾ ਦਿੱਤੀ ਗਈ ਹੈ। ਇਸੇ ਲੜੀ ਦੇ ਤਹਿਤ ਵਿਧਾਇਕ ਵੱਲੋਂ ਆਪਣੇ ਦਫ਼ਤਰ ਵਿਖੇ 41 ਲੱਖ ਰੁਪਏ ਦੀਆਂ ਗ੍ਰਾਂਟਾਂ ਦੇ ਸੈਕਸ਼ਨ ਲੈਟਰ ਪੰਚਾਇਤਾਂ ਨੂੰ ਮੁਹੱਈਆ ਕਰਾਏ ਗਏ। ਇਸ ਮੌਕੇ ਵਿਧਾਇਕ ਲਖਵੀਰ ਸਿੰਘ ਰਾਏ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਇਹ ਸੰਕੇਤ ਦਿੱਤੇ ਗਏ ਨੇ ਕਿ ਆਉਣ ਵਾਲੇ 2 ਸਾਲ ਵਿਕਾਸ ਕਾਰਜਾਂ ਲਈ ਬਹੁਤ ਜ਼ਿਆਦਾ ਲਾਹੇਵੰਦ ਹੋਣ ਵਾਲੇ ਨੇ। ਇਹਨਾਂ ਸਾਲਾਂ ਵਿੱਚ ਸੂਬੇ ਦੀ ਕਾਇਆ ਕਲਪ ਕੀਤੀ ਜਾਏਗੀ। ਉਹਨਾਂ ਕਿਹਾ ਕਿ ਪੰਚਾਇਤਾਂ ਨੂੰ ਵਿਕਾਸ ਕਾਰਜਾਂ ਲਈ 41 ਲੱਖ ਰੁਪਏ ਦੀਆਂ ਗ੍ਰਾਂਟਾਂ ਸੈਕਸ਼ਨ ਲੈਟਰ ਮੁਹੱਈਆ ਕਰਾਏ ਗਏ ਨੇ। ਉਹਨਾਂ ਕਿਹਾ ਕਿ ਵੱਖ-ਵੱਖ ਪਿੰਡਾਂ ਨੂੰ ਅਲੱਗ-ਅਲੱਗ ਗ੍ਰਾਂਟਾਂ ਦਿੱਤੀਆਂ ਗਈਆਂ ਨੇ। ਉਹਨਾਂ ਨੇ ਇਹ ਵੀ ਕਿਹਾ ਕਿ ਇਹ ਤਾਂ ਸਿਰਫ ਸ਼ੁਰੂਆਤ ਹੈ, ਆਉਣ ਵਾਲੇ ਦਿਨਾਂ ਵਿੱਚ ਹੋਰ ਗ੍ਰਾਂਟਾਂ ਵੀ ਜਾਰੀ ਹੋਣਗੀਆਂ। ਵਿਕਾਸ ਕਾਰਜਾਂ ਵਿੱਚ ਕਿਸੇ ਤਰ੍ਹਾਂ ਦਾ ਸਮਝੌਤਾ ਨਹੀਂ ਕੀਤਾ ਜਾਏਗਾ।
ਅੱਜ ਅਸੀਂ ਬਲਾਕ ਸਰਹਿੰਦ ਦੇ ਸਾਡੇ ਸਰਪੰਚ ਸਾਹਿਬਾਨ ਖੜੇ ਨੇ, ਨਵੇਂ ਸਾਲ ਦਾ ਤੋਹਫਾ ਦਿੰਦੇ ਆ। ਨਵੇਂ ਸਾਲ ਦੇ ਪਹਿਲੇ ਹਫਤੇ ਹੀ ਅਸੀਂ ਜਿਹੜੇ ਵਿਕਾਸ ਦੇ ਗ੍ਰਾਂਟਸ ਵੰਡੀਆਂ ਨੇ ਔਰ 41 ਲੱਖ ਦੀਆਂ ਗ੍ਰਾਂਟਸ ਵੱਖ-ਵੱਖ ਪੰਚਾਇਤਾਂ ਨੂੰ ਦਿੱਤੀਆਂ ਨੇ। ਔਰ ਅਸੀਂ ਆਹ ਸਾਲ ਜਿਹੜਾ ਹੈਗਾ, ਮੈਂ ਇਹ ਵਿਸ਼ਵਾਸ ਦਿਵਾਉਣਾ ਚਾਹੁੰਦਾ ਸਾਡੇ ਸਰਪੰਚ ਸਾਹਿਬਾਨਾਂ ਨੂੰ ਕਿ ਆਹ ਸਾਲ ਬੜਾ ਵਿਕਾਸ ਦਾ ਹੋਊਗਾ। ਕੋਈ ਪਿੰਡ ਐਸਾ ਨਹੀਂ ਰਹਿਣ ਦੇਣਾ ਜਿਹਦੇ 'ਚ ਅਸੀਂ ਗ੍ਰਾਂਟ ਨਾ ਦਈਏ। ਜੋ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਕਿਹਾ, ਉਹ ਵੀ ਗ੍ਰਾਂਟ ਆਊਗੀ ਔਰ ਪਿੰਡ ਦੇ ਜੋ ਸਾਨੂੰ ਪੰਚਾਇਤਾਂ ਡਿਮਾਂਡ ਕਰਨਗੀਆਂ, ਜੋ ਵੀ ਉਹਨਾਂ ਦੀ ਮੰਗ ਹੋਊਗੀ, ਉਹਦੇ ਮੁਤਾਬਕ ਅਸੀਂ ਸਾਰਿਆਂ ਨੂੰ ਇਸ ਸਾਲ ਦੇ ਵਿੱਚ ਗ੍ਰਾਂਟਾਂ ਦੇਵਾਂਗੇ ਔਰ ਇਸ ਸਾਲ ਅਸੀਂ ਵਿਕਾਸ ਦਾ ਬਰਾ ਮਨਾਵਾਂਗੇ।